ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ B12 ਦੀ ਡੈਫੀਸ਼ੀਐਂਸੀ ਕਿਉਂ ਹੁੰਦੀ ਹੈ, ਕਿਵੇਂ ਤੁਹਾਡਾ ਮੈਟਾਬੋਲਿਜ਼ਮ ਸਲੋ ਕਰਦੀ ਹੈ, ਵਜ਼ਨ ਘਟਾਉਣ 'ਚ ਰੁਕਾਵਟ ਪਾਉਂਦੀ ਹੈ ਤੇ ਕਿਵੇਂ ਤੁਸੀਂ ਇਸ ਨੂੰ ਠੀਕ ਕਰਨਾ ਹੈ ਤਾਂ ਕਿ ਤੁਸੀਂ ਬੈਟਰ ਐਨਰਜੀ ਤੇ ਫਾਸਟਰ weight loss achieve ਕਰ ਸਕੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ B12 ਕੀ ਹੁੰਦਾ ਹੈ। ਸੋ B12 ਇੱਕ ਵਾਟਰ ਸੋਲਿਊਬਲ, ਮਤਲਬ ਪਾਣੀ ਦੇ ਵਿੱਚ ਘੁਲਣਸ਼ੀਲ ਵਿਟਾਮਿਨ ਹੈ, ਜੋ ਕਿ ਸਾਡੀ ਬਾਡੀ ਵਿੱਚ ਐਨਰਜੀ ਪ੍ਰੋਡਕਸ਼ਨ ਕਰਦਾ ਹੈ, ਮਤਲਬ ਤੁਹਾਨੂੰ ਊਰਜਾ ਪ੍ਰਦਾਨ ਕਰਦਾ ਹੈ, ਜਿਸ ਨਾਲ ਤੁਸੀਂ ਹਰ ਦਿਨ ਦੇ ਜਿਹੜੇ ਵੀ ਕੰਮ ਕਾਰਜ ਹੁਣ ਤੁਸੀਂ ਈਜ਼ੀਲੀ ਕਰਦੇ ਹੋ। ਸੋ ਇਹ ਬ੍ਰੇਨ ਦੇ ਫੰਕਸ਼ਨਸ ਨੂੰ ਵਧੀਆ ਰੱਖਣ ਦੇ ਵਿੱਚ ਮਦਦ ਕਰਦਾ ਹੈ, ਰੈੱਡ ਬਲੱਡ ਸੈਲਸ ਦੀ ਫਾਰਮੇਸ਼ਨ ਕਰਦਾ ਹੈ, ਫੈਟ ਅਤੇ ਪ੍ਰੋਟੀਨ ਨੂੰ ਮੈਟਾਬੋਲਾਈਜ਼ ਕਰਕੇ ਉਸ ਨੂੰ ਐਨਰਜੀ ਵਿੱਚ ਕਨਵਰਟ ਕਰਦਾ ਹੈ। ਸੋ ਅਗਰ ਤੁਹਾਨੂੰ ਵਿਟਾਮਿਨ B12 ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ, ਇਸ ਦੇ ਨਾਲ ਤੁਹਾਡੀ ਬਾਡੀ ਫੈਟ ਤੇ ਪ੍ਰੋਟੀਨ ਨੂੰ ਐਨਰਜੀ ਵਿੱਚ ਕਨਵਰਟ ਨਹੀਂ ਕਰ ਸਕੇਗੀ, ਜਿਸ ਕਰਕੇ ਤੁਹਾਡੀ ਬਾਡੀ ਵਿੱਚ ਫੈਟ ਦੀ ਮਾਤਰਾ ਜ਼ਿਆਦਾ ਹੋਣ ਲੱਗ ਜਾਂਦੀ ਹੈ ਤੇ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ। ਸੋ ਹੁਣ ਗੱਲ ਕਰਦੇ ਹਾਂ ਕਿ B12 ਦੀ ਘਾਟ ਤੇ ਵਜ਼ਨ ਦਾ ਵਧਣਾ, ਇਹਦੇ ਵਿੱਚ ਆਪਸ ਦੇ ਵਿੱਚ ਕੀ ਲਿੰਕ ਹੈ ਤੇ ਇਸ ਦੇ ਪਿੱਛੇ ਕੀ ਲੌਜਿਕ ਹੈ ਕਿ B12 ਦੀ ਕਮੀ ਹੋਣ ਤੇ ਤੁਹਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਘਟਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਵਿਟਾਮਿਨ B12 ਅਗਰ ਤੁਹਾਡਾ ਲੋ ਰਹਿੰਦਾ ਹੈ, ਇਸ ਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ। B12 ਘੱਟ ਹੁੰਦਾ ਹੈ ਤੇ ਸਰੀਰ ਦੀ ਫੈਟ ਬਰਨਿੰਗ ਸਪੀਡ ਘੱਟ ਜਾਂਦੀ ਹੈ। ਸੋ ਫੈਟ ਐਨਰਜੀ ਵਿੱਚ ਜਦੋਂ ਕਨਵਰਟ ਨਹੀਂ ਹੁੰਦੀ ਤੇ ਰਿਜ਼ਲਟ ਕੀ ਹੋਏਗਾ? ਵਜ਼ਨ ਵੱਧਦਾ ਹੈ ਜਾਂ ਸਟੈਗਨੈਂਟ ਰਹਿੰਦਾ ਹੈ। ਸੋ ਇਸ ਦੇ ਨਾਲ ਵਿਟਾਮਿਨ B12 ਲਾਲ ਲਹੂ ਦੇ ਸੈੱਲ ਜਿਹੜੇ ਹੈਗੇ ਆ ਉਹ ਬਣਾਉਣ ਦੇ ਵਿੱਚ ਮਦਦ ਕਰਦਾ ਹੈ, ਜਿਸ ਨਾਲ ਸਰੀਰ ਦੇ ਸਾਰੇ ਸੈੱਲਾਂ ਨੂੰ ਆਕਸੀਜਨ ਮਿਲਦੀ ਹੈ। ਪਰ ਵਿਟਾਮਿਨ B12 ਦੀ ਕਮੀ ਹੋਣ ਤੇ ਆਕਸੀਜਨ ਸਰੀਰ ਵਿੱਚ ਹਰ ਥਾਂ ਨਹੀਂ ਪਹੁੰਚ ਪਾਉਂਦੀ, ਜਿਸ ਦੇ ਨਾਲ ਤੁਹਾਡੀ ਬਾਡੀ ਵਿੱਚ ਚਰਬੀ ਦੀ ਸੜਨ ਦੀ ਤਾਕਤ ਜਿਹੜੀ ਹੈ ਉਹ ਘਟ ਜਾਂਦੀ ਹੈ, ਸੁਭਾਅ ਤੁਹਾਡਾ ਚਿੜਚਿੜਾ ਹੋਣ ਲੱਗ ਜਾਂਦਾ ਹੈ, ਮੁਹਾਂਸੇ ਪੈਦਾ ਹੁੰਦੇ ਹੈ ਫੇਸ ਤੇ, ਸਰੀਰ ਵਿੱਚ ਕੋਲੇਸਟ੍ਰੋਲ ਦਾ ਲੈਵਲ ਵੱਧ ਜਾਂਦਾ ਹੈ, ਜਿਸ ਦੇ ਕਰਕੇ ਤੁਹਾਨੂੰ ਅਗੇਨ ਮੋਟਾਪਾ ਆਉਣ ਦਾ ਖਤਰਾ ਪੈਦਾ ਹੋ ਜਾਂਦਾ ਹੈ। ਸੋ ਪ੍ਰੋਪਰ ਆਕਸੀਜਨ ਨਾ ਮਿਲਣ ਕਰਕੇ ਤੁਹਾਡੀ ਬਾਡੀ ਵਿੱਚ ਫੈਟ ਬਰਨ ਨਹੀਂ ਹੋਵੇਗਾ, ਇਹ ਫੈਟ ਸਟੋਰੇਜ ਹੁੰਦਾ ਜਾਏਗਾ, ਜਿਸ ਨਾਲ ਮੋਟਾਪਾ ਆਉਂਦਾ ਜਾਏਗਾ। ਸੋ ਇਹੀ ਕਾਰਨ ਹੈ ਕਿ B12 ਦੀ ਜਦੋਂ ਤੁਹਾਨੂੰ ਕਮੀ ਹੋ ਜਾਂਦੀ ਹੈ ਤੇ ਤੁਹਾਡਾ ਭਾਰ ਘਟਦਾ ਨਹੀਂ ਹੈ ਤੇ ਬਹੁਤ ਮੁਸ਼ਕਿਲ ਹੁੰਦਾ ਹੈ ਭਾਰ ਨੂੰ ਘਟਾਉਣਾ। ਸੋ ਨੰਬਰ 3 ਤੇ ਜੇ ਗੱਲ ਕਰੀਏ ਕਿ B12 ਦਾ ਕੀ ਰਿਸ਼ਤਾ ਹੈ ਤੁਹਾਡੇ weight gain ਹੋਣ ਦੇ ਨਾਲ, ਉਹ ਹੈ ਫਟੀਗ ਐਂਡ ਲੇਜ਼ੀਨੈਸ। ਸੋ B12 ਦੀ ਘਾਟ ਨਾਲ ਐਨਰਜੀ ਲੈਵਲ ਡਾਊਨ ਹੋ ਜਾਂਦੇ ਹਨ। ਜਦੋਂ ਤੁਹਾਡੇ ਸਰੀਰ ਵਿੱਚ ਊਰਜਾ ਨਹੀਂ ਹੋਵੇਗੀ, ਤੁਸੀਂ ਘੱਟ ਚੱਲਦੇ ਹੋ, ਘੱਟ ਕੈਲੋਰੀਜ਼ ਬਰਨ ਕਰੋਗੇ, weight loss impossible ਹੋ ਜਾਏਗਾ। B12 ਦੀ ਡੈਫੀਸ਼ੀਐਂਸੀ ਦੇ ਨਾਲ ਤੁਹਾਡੇ ਮੂਡ ਸਵਿੰਗਸ ਹੁੰਦੇ ਹਨ, ਜਿਸ ਦੇ ਨਾਲ ਤੁਹਾਨੂੰ ਡਿਪਰੈਸ਼ਨ ਹੋ ਸਕਦਾ ਹੈ, ਸਟ੍ਰੈਸ ਹੋ ਸਕਦਾ ਹੈ, ਇਮੋਸ਼ਨਲ ਈਟਿੰਗ ਵੱਧ ਜਾਂਦੀ ਹੈ। ਸੋ ਇਸ ਵਜ੍ਹਾ ਕਰਕੇ ਤੁਹਾਨੂੰ ਅਨਹੈਲਦੀ ਜਾਂ ਹਾਈ ਕੈਲੋਰੀ ਫੂਡ ਜ਼ਿਆਦਾ ਖਾਣ ਤੁਸੀਂ ਲੱਗ ਜਾਂਦੇ ਹੋ ਜਦੋਂ ਵੀ ਤੁਹਾਨੂੰ B12 ਦੀ ਡੈਫੀਸ਼ੀਐਂਸੀ ਹੁੰਦੀ ਹੈ, ਜਿਵੇਂ ਕਿ ਚਿਪਸ, ਜ਼ਿਆਦਾ ਮਿੱਠਾ ਖਾਣਾ, ਤਣਾਅ ਤੋਂ ਬਚਣ ਦੇ ਲਈ ਤੁਸੀਂ ਚਾਹ ਕੌਫੀ ਦਾ ਜ਼ਿਆਦਾ ਸੇਵਨ ਕਰਨ ਲੱਗ ਜਾਂਦੇ ਹੋ, ਕ੍ਰੇਵਿੰਗਸ ਤੁਹਾਡੀਆਂ ਵੱਧ ਜਾਂਦੀਆਂ ਹਨ। ਸੋ ਇਸ ਤੋਂ ਅੱਗੇ ਗੱਲ ਕਰਦੇ ਹਾਂ ਕਿ B12 ਦੀ ਘਾਟ ਦਾ ਖਤਰਾ ਕਿਹਨਾਂ ਕਿਹਨਾਂ ਲੋਕਾਂ ਨੂੰ ਜ਼ਿਆਦਾ ਹੁੰਦਾ ਹੈ। ਸੋ ਕੌਣ-ਕੌਣ ਖਤਰੇ ਵਿੱਚ ਹੈ?
ਸੋ ਨੰਬਰ 1 ਤੇ ਗੱਲ ਕਰੀਏ, ਉਹ ਹੈ ਵੀਗਨ ਐਂਡ ਵੈਜੀਟੇਰੀਅਨ ਲੋਕ। ਸੋ ਜਿਨ੍ਹਾਂ ਦੀ ਡਾਈਟ ਦੇ ਵਿੱਚ ਐਨੀਮਲ ਬੇਸਡ ਫੂਡ ਜਿਹੜਾ ਆ ਉਹ ਨਹੀਂ ਹੁੰਦਾ, ਮਤਲਬ ਜਿਹੜੇ ਸ਼ਾਕਾਹਾਰੀ ਹੁੰਦੇ ਹਨ, ਉਹਨਾਂ ਨੂੰ B12 ਦੀ ਅਕਸਰ ਘਾਟ ਹੁੰਦੀ ਹੈ। ਨੰਬਰ 2 ਤੇ PCOD and hypothyroidism patient, ਇਹਨਾਂ ਦੇ ਵਿੱਚ ਕਾਮਨਲੀ ਡੈਫੀਸ਼ੀਐਂਸੀ ਦੇਖੀ ਜਾਂਦੀ ਹੈ B12 ਦੀ। ਸੋ ਨੰਬਰ 3 ਤੇ ਅਗਰ ਤੁਸੀਂ 40 ਪਲੱਸ ਏਜ ਦੇ ਹੋ ਤੇ ਉਸ ਕੇਸ ਦੇ ਵਿੱਚ ਵੀ ਤੁਹਾਨੂੰ B12 ਦੀ ਡੈਫੀਸ਼ੀਐਂਸੀ ਹੋ ਸਕਦੀ ਹੈ, ਕਿਉਂਕਿ 40 ਤੋਂ ਬਾਅਦ ਤੁਹਾਡੀ B12 ਦੀ ਐਬਜ਼ੌਰਬ ਕਰਨ ਦੀ ਜਿਹੜੀ ਸ਼ਕਤੀ ਹੁੰਦੀ ਹੈ ਉਹ ਘਟਣ ਲੱਗ ਜਾਂਦੀ ਹੈ। ਨੰਬਰ 4 ਤੇ ਐਂਟਾਸਿਡ ਯੂਜ਼ਰਸ। ਸੋ ਜਿਨ੍ਹਾਂ ਨੂੰ ਵੀ ਤੇਜ਼ਾਬ ਬਣਨ ਦੀ ਸਮੱਸਿਆ ਰਹਿੰਦੀ ਹੈ ਤੇ ਅਕਸਰ ਜਿਹੜੇ ਤੇਜ਼ਾਬ ਦੀਆਂ ਦਵਾਈਆਂ ਖਾਂਦੇ ਹਨ, ਸੋ ਤੇਜ਼ਾਬ ਦੀ ਦਵਾਈਆਂ ਜਦੋਂ ਤੁਸੀਂ ਖਾਂਦੇ ਹਨ, ਤੁਹਾਡੇ ਪੇਟ ਵਿਚਲਾ ਐਸਿਡ ਜਿਹੜਾ ਆ ਉਹ ਘਟਣ ਲੱਗ ਜਾਂਦਾ ਹੈ। ਸੋ ਜਿਹੜਾ ਕਿ ਇਹ ਜਿਹੜਾ ਐਸਿਡ ਹੁੰਦਾ ਹੈ, ਇਹ B12 ਨੂੰ ਐਬਜ਼ੌਰਬ ਕਰਨ ਦੇ ਵਿੱਚ ਹੈਲਪ ਕਰਦਾ ਹੈ, ਲੇਕਿਨ ਜਦੋਂ ਤੁਸੀਂ ਐਂਟਾਸਿਡਸ ਖਾਂਦੇ ਹੋ, ਤੁਹਾਡਾ ਜਿਹੜਾ ਨੈਚੁਰਲ ਐਸਿਡ ਹੁੰਦਾ ਪੇਟ ਦਾ, ਸੋ ਉਹ ਘਟਣ ਲੱਗ ਜਾਂਦਾ ਹੈ, ਜਿਸ ਕਰਕੇ B12 ਦੀ ਐਬਜ਼ੌਰਪਸ਼ਨ ਨਹੀਂ ਹੋ ਪਾਉਂਦੀ। ਨਤੀਜਾ ਕੀ ਹੁੰਦਾ ਹੈ ਕਿ B12 ਦੀ ਕਮੀ ਹੋਣ ਲੱਗ ਜਾਂਦੀ ਹੈ ਤੁਹਾਨੂੰ। ਸੋ ਇਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਕਿ B12 ਦੀ ਘਾਟ ਨੂੰ ਪੂਰਾ ਕਰਨ ਦੇ ਲਈ ਤੁਸੀਂ ਕਿਹੜੇ-ਕਿਹੜੇ ਫੂਡ ਸੋਰਸਿਸ ਤੋਂ B12 ਦੀ ਡੈਫੀਸ਼ੀਐਂਸੀ ਨੂੰ ਪੂਰਾ ਕਰ ਸਕਦੇ ਹੋ। ਉਹ ਹੈ ਤੁਸੀਂ ਅੰਡੇ ਤੁਸੀਂ ਖਾਓ, ਤੁਸੀਂ ਮਿਲਕ ਪ੍ਰੋਡਕਟਸ ਲੈ ਸਕਦੇ ਹੋ, ਜਿਵੇਂ ਕਿ ਦੁੱਧ, ਦਹੀਂ, ਪਨੀਰ ਬਹੁਤ ਸੀਮਿਤ ਮਾਤਰਾ ਦੇ ਵਿੱਚ ਤੇ ਵਧੀਆ ਕੁਆਲਿਟੀ ਦਾ ਜਿਹੜਾ ਦੁੱਧ ਜਾਂ ਦੁੱਧ ਦੇ ਪ੍ਰੋਡਕਟਸ ਹੋਣ, ਤੁਹਾਨੂੰ ਉਹੀ ਲੈਣੇ ਹਨ। ਸੋ ਇਸ ਤੋਂ ਇਲਾਵਾ ਤੁਸੀਂ ਚਿਕਨ ਖਾ ਸਕਦੇ ਹੋ, ਮੀਟ ਖਾ ਸਕਦੇ ਹੋ, ਫਿਸ਼ ਖਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਵਿਟਾਮਿਨ B12 ਬਹੁਤ ਜ਼ਿਆਦਾ ਹੁੰਦਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਹਾਨੂੰ ਫਰਮੈਂਟਡ ਫੂਡ ਖਾਣੇ ਹੁੰਦੇ ਹਨ, ਜਿਸ ਦੇ ਵਿੱਚ ਤੁਸੀਂ ਸਾਊਥ ਇੰਡੀਅਨਸ ਜਿਹੜੇ ਫੂਡ ਹੁੰਦੇ ਹਨ, ਡੋਸਾ, ਇਡਲੀ, ਇਹ ਫਰਮੈਂਟਡ ਫੂਡ ਹੁੰਦੇ ਹਨ, ਤੁਹਾਡੀ ਗਟ ਹੈਲਥ ਦੇ ਲਈ ਬਹੁਤ ਵਧੀਆ ਹੁੰਦੇ ਹਨ। ਸੋ ਤੁਸੀਂ ਇਹਨਾਂ ਨੂੰ ਇਨਕਲੂਡ ਕਰਨਾ ਸ਼ੁਰੂ ਕਰੋ। ਇਸ ਤੋਂ ਇਲਾਵਾ ਤੁਸੀਂ ਕਾਂਜੀ ਆਪਣੀ ਡਾਈਟ ਦੇ ਵਿੱਚ ਲੈ ਸਕਦੇ ਹੋ, ਮਿਲਕ ਪ੍ਰੋਡਕਟਸ ਤੁਸੀਂ ਅਗੇਨ ਲੈ ਸਕਦੇ ਹੋ। ਅਗਰ ਕਿਸੇ ਨੂੰ ਵੀ ਮਿਲਕ ਪ੍ਰੋਡਕਟਸ ਜਿਹੜੇ ਆ ਉਹ ਤੁਹਾਡੇ ਵਿੱਚੋਂ ਸੂਟ ਨਹੀਂ ਕਰਦੇ ਹਨ, ਲੈਕਟੋਸ ਇੰਟੋਲਰੈਂਟ ਹੋ ਤੁਸੀਂ, ਤੇ ਉਸ ਕੇਸ ਦੇ ਵਿੱਚ ਤੁਹਾਨੂੰ B12 ਦੇ ਸਪਲੀਮੈਂਟਸ ਵੀ ਲੈਣੇ ਪੈਣਗੇ। ਸੋ ਤੁਸੀਂ ਆਪਣੇ ਟੈਸਟ ਜ਼ਰੂਰ ਕਰਵਾਓ ਸਭ ਤੋਂ ਪਹਿਲਾਂ। ਸੋ ਪਤਾ ਕਰੋ ਕਿ ਤੁਹਾਡਾ B12 ਅਗਰ ਘੱਟ ਹੈ। ਅਗਰ ਤੁਹਾਨੂੰ ਆਪਣੀ ਬਾਡੀ ਦੇ ਵਿੱਚ ਇਹ ਸਾਰੇ ਸਿੰਪਟਮਸ ਦਿਖਾਈ ਦਿੰਦੇ ਹਨ, ਸੋ ਡਾਕਟਰ ਦੀ ਸਲਾਹ ਦੇ ਨਾਲ ਹੀ ਤੁਸੀਂ B12 ਦੇ ਜਿਹੜੇ ਸਪਲੀਮੈਂਟਸ ਹੈ ਉਹ ਲੈਣੇ ਸਟਾਰਟ ਕਰਨੇ ਹਨ, ਅਗਰ ਤੁਹਾਨੂੰ B12 ਦੀ ਘਾਟ ਬਹੁਤ ਜ਼ਿਆਦਾ ਹੈ। ਸੋ ਮੈਂ ਤੁਹਾਨੂੰ ਇਹੀ ਕਹਾਂਗੀ ਕਿ B12 ਬਹੁਤ ਬੈਸਟ ਅਬਜ਼ਰਵ ਉਦੋਂ ਹੀ ਹੁੰਦਾ ਹੈ ਜਦੋਂ ਤੁਹਾਡੀ ਗਟ ਹੈਲਥ ਬਹੁਤ ਵਧੀਆ ਰਹਿੰਦੀ ਹੈ, ਮਤਲਬ ਤੁਹਾਡੀ ਅੰਤੜੀਆਂ ਦੀ ਸਿਹਤ ਅਗਰ ਵਧੀਆ ਰਹਿੰਦੀ ਹੈ। ਸੋ ਅੰਤੜੀਆਂ ਦੀ ਸਿਹਤ ਵਧੀਆ ਨਹੀਂ ਰਹੇਗੀ, ਅਗੇਨ B12 absorb ਨਹੀਂ ਹੋਏਗਾ ਤੁਹਾਡੀ ਬਾਡੀ ਦੇ ਵਿੱਚ ਤੇ ਤੁਹਾਨੂੰ B12 ਦੀ ਕਮੀ ਆਵੇਗੀ। ਸੋ ਇਸ ਤੋਂ ਇਲਾਵਾ ਹੈਲਦੀ ਡਾਈਟ ਲੈਣਾ ਬਹੁਤ ਜ਼ਰੂਰੀ ਹੈ, ਬੈਲੈਂਸ ਡਾਈਟ ਲੈਣਾ ਬਹੁਤ ਜ਼ਰੂਰੀ ਹੈ, ਪ੍ਰੋਟੀਨ ਦਾ ਇਨਟੇਕ ਕਰਨਾ ਬਹੁਤ ਜ਼ਰੂਰੀ ਹੈ, ਫਿਜ਼ੀਕਲ ਐਕਟੀਵਿਟੀ ਤੇ ਰਾਤ ਨੂੰ ਸਹੀ ਟਾਈਮ ਤੇ ਸੌਣਾ, ਜਲਦੀ ਸੌ ਜਾਣਾ ਬਹੁਤ ਜ਼ਰੂਰੀ ਹੈ ਤੇ 7 ਤੋਂ 8 ਘੰਟੇ ਦੀ ਨੀਂਦ ਲੈਣਾ ਬਹੁਤ ਜ਼ਰੂਰੀ ਹੈ ਤੇ ਇਹ ਤੁਹਾਡੇ B12 ਦੇ ਐਬਜ਼ੌਰਪਸ਼ਨ ਨੂੰ ਵਧਾਉਣ ਦੇ ਵਿੱਚ ਹੈਲਪ ਕਰਦੀਆਂ ਹਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਤੁਹਾਨੂੰ ਆਪਣੀ ਲਾਈਫ ਸਟਾਈਲ ਦੇ ਵਿੱਚ ਚੇਂਜਸ ਕਰਨੀਆਂ ਹਨ। ਅਗਰ ਤੁਸੀਂ ਜਾਂ ਤੁਹਾਡੇ ਵਿੱਚੋਂ ਕੋਈ ਵੀ, ਤੁਹਾਡੇ ਫਰੈਂਡ ਸਰਕਲ ਦੇ ਵਿੱਚੋਂ, ਤੁਹਾਡੇ ਘਰ ਦੇ ਵਿੱਚੋਂ ਅਗਰ ਕਿਸੇ ਨੂੰ ਵੀ B12 ਦੀ ਡੈਫੀਸ਼ੀਐਂਸੀ ਹੈ ਤੇ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਅਵੇਅਰ ਹੋ ਸਕਣ ਤੇ B12 ਦੀ ਕਮੀ ਤੁਹਾਨੂੰ ਕਦੇ ਵੀ ਨਾ ਹੋਵੇ, ਤਾਂ ਕਿ ਤੁਹਾਡਾ weight loss ਵੀ ਹੁੰਦਾ ਰਹੇ ਤੇ ਤੁਸੀਂ ਡੀਮੋਟੀਵੇਟ ਵੀ ਨਾ ਹੋਵੋ। ਸੋ ਹੁਣ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਵਿੱਚੋਂ B12 ਦੀ ਡੈਫੀਸ਼ੀਐਂਸੀ ਕਿਸ ਕਿਸ ਨੂੰ ਹੈ। ਤੁਸੀਂ B12 ਦੀ ਡੈਫੀਸ਼ੀਐਂਸੀ ਨੂੰ ਨੈਚੁਰਲ ਤਰੀਕੇ ਦੇ ਨਾਲ ਪੂਰਾ ਕਰਨ ਦੇ ਲਈ ਕੀ ਕੀਤਾ ਹੈ, ਕਿਹੜੇ ਕਿਹੜੇ ਫੂਡ ਸੋਰਸਸ ਲਏ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।